ਲਓ ਜੀ ਪੰਜਾਬੀਓ, ਵੀਡੀਓ ਬਹੁਤ ਖਾਸ ਹੈ ਤੇ ਗੱਲਾਂ ਬਾਤਾਂ ਬੜੀਆਂ ਖਾਸ ਹੈ ਜੀ। ਇਸ ਸਮੇਂ ਅਸੀਂ ਬੈਠੇ ਡੂਮੇਵਾਲ ਚ ਜੀ, ਅ, ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪੀਟਲ ਜੀ, ਵਰਲਡ ਕੈਂਸਰ ਕੇਅਰ ਦੇ ਬ੍ਰਾਂਡ ਐਂਬੈਸਡਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਸਾਡੇ ਨਾਲ ਬੈਠੇ ਨੇ। ਗੱਲਾਂ ਬਾਤਾਂ ਬੜੀਆਂ ਖਾਸ ਹੈ ਜੀ ਔਰ ਪੰਜਾਬ ਨੂੰ ਬੜੀ ਵੱਡੀ ਦੇਣ ਦਿੱਤੀ ਹੈ ਜੀ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਤੇ ਇਹਨਾਂ ਦੇ ਟੀਮ ਦੇ ਮੈਂਬਰ ਸਾਹਿਬਾਨ ਨੇ, ਔਰ ਕਿਨੇ ਕਿਨੇ ਇਸ 'ਚ ਯੋਗਦਾਨ ਪਾਇਆ ਉਹ ਵੀ ਗੱਲ ਸੁਣਿਓ ਜੀ। ਪੂਰੇ ਪੰਜਾਬੀਆਂ ਨੂੰ ਹੁਣ ਬਹੁਤ ਫਾਇਦਾ ਹੋਣ ਵਾਲਾ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਬਹੁਤ ਧੰਨਵਾਦ।
ਮੈਂ ਕਹਿੰਦਾ ਪੰਜਾਬੀ 'ਚ ਕਹਿੰਦੇ ਵੱਟ ਕੱਢਤੇ ਜੀ। ਇਹ ਹਸਪੀਟਲ ਤੁਸੀਂ ਬਣਾਇਆ ਜੀ ਔਰ ਬੜੀ ਅਣਥੱਕ ਮਿਹਨਤ। ਆਪਾਂ ਨੌ ਕੁ ਮਹੀਨੇ ਪਹਿਲਾਂ ਮਿਲੇ ਸੀ ਔਰ ਬੜੀ ਜਲਦੀ ਜਲਦੀ ਤੁਸੀਂ ਇਹ ਖੜਾ ਕਰ ਦਿੱਤਾ ਔਰ ਵਾਅਦੇ ਦੇ ਪੱਕੇ ਨਿਕਲੇ ਜੀ ਤੁਸੀਂ। ਕਿਆ ਕਹਿੰਦੇ ਜੀ, ਥੋੜੀ ਜਾਣਕਾਰੀ ਦਿਓ ਜੀ।
ਵੈਸੇ ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਸਾਡੀ ਕੋਸ਼ਿਸ਼ ਸੀਗੀ ਤੇ ਸਾਡਾ ਇੱਕ ਟੀਮ ਵਰਕ ਹੈ, ਇਕੱਲਾ ਮੈਂ ਨਹੀਂ ਗਾ।
ਜੀ। ਹੂੰ
ਮੈਂ ਤਾਂ ਕਹਿੰਦਾ ਕੱਟ ਦੇਣੀ ਚਾਹੀਦੀ ਹੈ। ਅਸੀਂ ਕੀਤਾ, ਤੁਸੀਂ ਕੀਤਾ, ਸਾਰਿਆਂ ਨੇ ਰਲ ਕੇ ਕੀਤਾ ਤੇ ਮੈਨੂੰ ਹਰ ਬੰਦੇ ਤੋਂ ਸਪੋਰਟ ਮਿਲੀ ਹੈ।
ਜੀ।
I have no complaint, ਜ਼ਿੰਦਗੀ 'ਚ ਮੈਨੂੰ ਕੋਈ ਕੰਪਲੇਂਟ ਨਹੀਂ। ਮੈਨੂੰ ਚੰਗੇ ਹੀ ਲੋਕ ਮਿਲਦੇ ਆ। ਚੰਗੇ ਬਣੋ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਹੂੰ ਜੀ।
ਬੜੇ ਅੱਛੇ ਲੋਕ ਬੈਠੇ ਆ ਬਾਜ਼ਾਰ 'ਚ, ਮੈਨੂੰ ਤਾਂ ਚੰਗੇ ਮਿਲੇ, ਕੋਈ ਮਾੜਾ ਨਹੀਂ ਮਿਲਿਆ।
ਹੂੰ
ਐਂਡ ਮੇਰਾ ਬਹੁਤ ਮਨ ਖੁਸ਼ ਹੈ ਕਿਉਂਕਿ ਮੇਰੀ ਵਾਈਫ ਪੁੱਛਦੀ ਸੀ ਵੀ ਉਹ ਇੰਗਲੈਂਡ ਦੀ ਜੰਮੀ ਹੈ, ਵੀ ਉਹ ਸਾਹਿਬਜ਼ਾਦਿਆਂ ਦਾ ਬੜਾ ਫੈਨ ਹੈ।
ਜੀ,
ਕਹਿੰਦੀ ਉਸ ਰਸਤੇ ਲੰਘੇ ਸੀ? ਮੈਂ ਕਿਹਾ ਹਾਂ। ਕਹਿੰਦੀ ਵੀ ਹਰ ਰੋਜ਼ ਸੁਬਾਹ ਮਿੱਟੀ ਮੱਥੇ ਨੂੰ ਲਾਇਆ ਕਰ, ਸ਼ਾਇਦ ਉਹਨਾਂ ਦੇ ਚਰਨ ਛੋਹ ਮਿੱਟੀ ਮਿਲ ਜੇ ਤੈਨੂੰ।
ਹੂੰ
ਮੈਂ ਕਿਹਾ ਮਾਤਾ ਗੁਜਰ ਕੌਰ, ਪੰਜ ਪਿਆਰੇ, ਗੁਰੂ ਸਾਹਿਬ। ਤੇ ਅੱਜ ਉਹ ਪਵਿੱਤਰ ਮਹੀਨਾ ਜਾ ਰਿਹਾ ਜਦੋਂ ਤਿਲਕ ਜੰਜੂ ਤੇ ਰਾਖੇ ਗੁਰੂ ਤੇਗ ਬਹਾਦਰ ਜੀ ਨੇ ਸੀਸ ਕਟਾਇਆ ਸੀ।
ਜੀ।
ਅਸੀਂ ਉਹ ਦਿਨ ਚੁਣਿਆ
ਹੂੰ
ਤੇ ਸਾਢੇ ਤਿੰਨ ਸੌ ਸਾਲਾ ਬਣਾ ਰਹੇ ਹਾਂ।
ਜੀ।
ਅਸੀਂ ਸਾਢੇ ਤਿੰਨ ਸੌ ਕੈਂਪ ਸਾਡੇ ਕੰਪਲੀਟ ਹੋ ਜਾਣਗੇ,
ਅੱਛਾ, ਸਾਢੇ ਤਿੰਨ ਸੌ ਸਾਲਾ, ਸਾਢੇ ਤਿੰਨ ਸੌ ਕੈਂਪ ਪੂਰੇ ਹੋ ਜਾਣਗੇ ਕੈਂਸਰ ਦੇ ਜੀ।
ਸੌ ਕੈਂਪ ਪੂਰੇ ਹੋ ਜਾਣਗੇ ਜੀ ਸਾਡੇ ਕੈਂਸਰ ਦੇ। ਤੇ ਦਵਾਈ ਦੇ ਲੰਗਰ ਥੋੜ੍ਹੀ ਜਲੇਬੀਆਂ ਪਕੌੜਿਆਂ ਦੇ ਤੁਹਾਡੇ ਮੁਕੰਮਲ ਹੋ ਗਏ ਹੋਣੇ ਆ, ਤੇ ਸਾਡੇ ਉਸ ਦਿਨ ਸਾਢੇ ਤਿੰਨ ਸੌ ਕੈਂਪ ਮੁਕੰਮਲ ਹੋ ਜਾਏਗਾ।
ਹੂੰ ਹੂੰ
ਤੇ ਇਹ ਹਸਪਤਾਲ ਵੀ ਗੁਰੂ ਸਾਹਿਬ ਨੂੰ ਸਮਰਪਿਤ ਹੈ, ਕਿਉਂਕਿ ਜੇ ਅਨੰਦਪੁਰ ਸਾਹਿਬ ਜਾਂ ਮਾਖੋਵਾਲ ਜਾਂ ਚੱਕ ਨਾਨਕੀ ਗੁਰੂ ਤੇਗ ਬਹਾਦਰ ਜੀ ਉਹਨਾਂ ਗੁਰੂਆਂ ਨੇ ਵਸਾਏ ਸੀਗੇ, ਤੇ ਗੁਰੂ ਗੋਬਿੰਦ ਸਿੰਘ ਜੀ ਅੱਠ ਸਾਲ ਦੇ ਸੀ ਜਦੋਂ ਬਾਪ ਨੂੰ ਸੀਸ ਕਟਾਉਣ ਲਈ ਤੋਰਤਾ ਸੀਗਾ।
ਜੀ। ਜੀ।
ਇਸ ਕਰਕੇ ਮੈਂ ਲਾਈਨ ਬੋਲੀ ਹੈ, ਤਿਲਕ ਜੰਜੂ ਕੇ ਰੱਖ।
ਹੂੰ ਜੀ।
ਇਹ ਹਸਪਤਾਲ ਇੱਕ ਐਡੀ ਸੋਹਣੀ ਕੜੀ ਬਣੇਗੀ ਸੰਗਲ ਦੀ। ਮਾਤਾ ਨੈਣਾ ਦੇਵੀ ਹਿੰਦੂ ਵੀਰਾਂ ਦਾ ਵੀ ਤਖਤ ਹੈ ਤੇ ਸਿੱਖ ਕੌਮ ਦਾ ਵੀ ਤਖਤ ਹੈ ਅਨੰਦਪੁਰ ਸਾਹਿਬ।
ਜੀ, ਹੂੰ
ਇਹ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੋਏਗਾ।
ਹੂੰ ਵੱਡੀ ਗੱਲ ਹੈ।
ਹਾਂਜੀ ਬਿਲਕੁਲ, ਸਾਂਝ ਹੋਏਗੀ, ਕੜੀ ਬਣ ਜਾਏਗੀ, ਸਾਡੇ 'ਚ ਕੋਈ ਫਰਕ ਨਹੀਂਗਾ।
ਹੂੰ
ਹਾਂ, ਇਹੀ ਮੈਂ ਲੈ ਕੇ ਚੱਲਿਆ ਸੀ ਸੁਪਨਾ। ਅੱਜ ਮੈਂ ਹਸਪਤਾਲ ਦੇ ਵਿੱਚ ਵਿਜ਼ਿਟ ਕੀਤਾ ਜੀ, ਤੇ ਮੈਂ ਭਗਵੰਤ ਮਾਨ ਜੀ ਨੇ ਬੁਲਾਇਆ ਸੀ ਮੈਨੂੰ ਸਰਾਭਾ ਦੇ ਵਿੱਚ,
ਆ ਤੁਹਾਨੂੰ ਅਵਾਰਡ ਮਿਲਿਆ ਹੁਣੇ ਅ, ਕਰਤਾਰ ਸਿੰਘ ਸਰਾਭਾ ਸ਼ਹੀਦੀ ਦਾ ਸਨਮਾਨ ਦਿੱਤਾ ਗਿਆ।
ਹਾਂਜੀ ਹਾਂ, ਸਨਮਾਨ ਦਿੱਤਾ ਗਿਆ ਜੀ ਮੈਨੂੰ। ਹਾਂ, ਮੈਂ ਬਹੁਤ ਇਹ ਸ਼ਾਇਦ ਆਹ ਹਸਪਤਾਲਾਂ ਦੀ ਦੇਣ ਹੈ, ਗੁਰੂ ਸਾਹਿਬ ਦੀ ਕਿਰਪਾ। ਮੈਨੂੰ ਮੈਨੂੰ ਹੋਰ ਬਥੇਰੀ ਦੁਨੀਆ ਤੁਰੀ ਫਿਰਦੀ ਹੈ, ਮੈਨੂੰ ਉੱਥੋਂ ਇੰਗਲੈਂਡ ਤੋਂ ਬੁਲਾਇਆ ਗਿਆ।
ਹੂੰ
ਮੈਂ ਤਾਂ ਕੱਲ੍ਹ ਆਉਣਾ ਸੀਗਾ।
ਜੀ।
ਹਸਪਤਾਲ ਦੀ ਓਪਨਿੰਗ ਟਵੰਟੀ ਸੈਕਿੰਡ ਨੂੰ ਹੈ। ਪਹਿਲਾਂ ਮੈਂ ਸਭ ਅਨੰਦਪੁਰ ਸਾਹਿਬ ਦੇ, ਰੋਪੜ ਸਭ ਨੂੰ ਬੇਨਤੀ ਕਰਦਾ Let me clear one thing, ਮੇਰੀ ਕੋਈ ਰਾਜਨੀਤਿਕ ਪਾਰਟੀ ਨਹੀਂ, ਮੈਨੂੰ ਤਾਂ ਪੰਤਾਲੀ ਸਾਲ ਹੋ ਗਏ ਬਾਹਰ ਰਹਿੰਦੇ ਨੂੰ, ਠੀਕ ਹੈ।
ਹੂੰ
ਪਰ ਮੇਰਾ ਜਨਮ ਅਕਾਲੀ ਪਰਿਵਾਰ 'ਚ ਹੋਇਆ ਸੀਗਾ। ਆਪਦੀ ਪਿਛੋਕੜ ਵੀ ਦੱਸਣਾ ਬਹੁਤ ਜ਼ਰੂਰੀ ਹੈ।
ਹੂੰ
ਹਾਂ ਨਹੀਂ, ਮੈਂ ਅਕਾਲੀ ਪਰਿਵਾਰ ਦੇ ਵਿੱਚ ਜਨਮ ਹੋਇਆ ਸੀ, ਜੋ ਸਰਜੀਤ ਸਿੰਘ ਬਰਨਾਲਾ ਮੇਰੇ ਫਾਦਰ ਉਹਨਾਂ ਦੀ ਗੌਰਮੈਂਟ ਦੇ ਵਿੱਚ ਚੇਅਰਮੈਨ ਸੀਗੇ। ਪਰ ਹੁਣ ਮੇਰੀ ਕੋਈ ਪਾਰਟੀ ਨਹੀਂ, ਨਾ ਮੇਰੀ ਵੋਟ ਹੈ।
ਜੀ।
ਮੈਂ ਸਭ ਨੂੰ ਸੱਦਾ ਦਿੰਦਾ, ਆਪਦੀਆਂ ਪਾਰਟੀਆਂ ਘਰ ਰੱਖ ਕੇ ਇੱਕ ਇਨਸਾਨੀਅਤ ਦੇ ਨਾਤੇ ਆਇਓ।
ਹੂੰ
ਇਸ ਪਵਿੱਤਰ ਧਰਤੀ ਨਾਲ ਬੜੇ ਧੋਖੇ ਹੋਏ ਆ ਤੇ ਮੈਂ ਧੋਖੇ ਉਹ ਗੁਰੂ ਦਾ ਕਰਜ਼ਾ ਲਾਹੁਣ ਆਇਆ। ਕਰਜ਼ਾ ਤਾਂ ਨਹੀਂ ਲੈਣਾ, ਵਿਆਜ ਮੋੜ ਦੂੰਗਾ।
ਹੂੰ
ਹੁਣ ਦੋ ਬੋਲ ਉਹ ਨਾ ਵੀ ਬੋਲੋ। ਗੁਰੂ ਗੋਬਿੰਦ ਸਿੰਘ ਨਾਂ ਕਿਉਂ ਰੱਖਿਆ? ਕੰਮ ਅਸੀਂ ਤਾਂ ਵਰਲਡ ਕੈਂਸਰ ਵਾਲੇ ਆ। ਕਿ ਗੁਰੂ ਗੋਬਿੰਦ ਸਿੰਘ ਦਾ ਹਸਪਤਾਲ ਇੱਥੋਂ ਕੋਈ ਪੱਟ ਕੇ ਲੈ ਗਏ ਸੀ, ਮੈਡੀਕਲ ਕਾਲਜ ਮੈਡੀਕਲ ਕਾਲਜ ਪੱਟ ਕੇ ਲੈ ਗਏ ਸੀ।
ਅੱਛਾ ਜੀ। ਹੂੰ
ਕੋਈ ਮੈਂ ਜ਼ਿਆਦਾ ਨਹੀਂ ਹਜੇ ਬੋਲਣਾ ਚਾਹੁੰਦਾਗਾ।
ਹੂੰ
ਉਮੀਦ ਹੈ ਅਸੀਂ ਉਹ ਹਸਪੀਟਲ ਵੀ ਜਾਂ ਮੈਡੀਕਲ ਕਾਲਜ ਵੀ ਗੁਰੂ ਗੋਬਿੰਦ ਸਿੰਘ ਵਾਪਸ ਲੈ ਆਈਏ, ਕੋਸ਼ਿਸ਼ ਕਰ ਰਹੇ ਹਾਂ।
ਜੀ। ਹੂੰ
ਨਰਸਿੰਗ ਕਾਲਜ ਵੀ ਦੇਵਾਂਗੇ ਇੱਥੇ ਇਸ ਇਲਾਕੇ ਦੀਆਂ ਬੇਟੀਆਂ ਲਈ।
ਹੂੰ
ਜੇ ਬਾਹਰ ਜਾਣਾ ਨਰਸ ਬਣ ਕੇ ਜਾਣਗੀਆਂ, ਪਹਿਲਾਂ ਸਾਨੂੰ ਵੀ ਕੰਮ ਦੇਣਗੀਆਂ ਹਸਪਤਾਲ 'ਚ,
ਇੱਥੇ ਟ੍ਰੇਨਿੰਗ ਕਰਨਗੀਆਂ।
ਟ੍ਰੇਨਿੰਗ ਕਰਨਗੀਆਂ, ਫਿਰ ਬਾਹਰ ਜਾਣਗੀਆਂ, ਠੀਕ ਹੈ। ਅਰਦਾਸ ਕਰ ਦਿਓ ਕਿ ਮੈਂ ਕਾਮਯਾਬ ਹੋ ਜਾਵਾਂ ਉਸ ਮਿਸ਼ਨ ਦੇ ਵਿੱਚ ਵੀ। ਉਸ ਗੁਰੂ ਗੋਬਿੰਦ ਸਿੰਘ 'ਚ ਹਸਪੀਟਲ ਸਾਡੇ ਫਰੀਦਕੋਟ ਗਿਆ ਸੀ। ਮੈਂ ਫਰੀਦਕੋਟ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਜੀ। ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇੱਕ ਨਿਹਾਲ ਸਿੰਘ ਵਾਲਾ ਛੋਟਾ ਜਿਹਾ ਪਿੰਡ ਆ ਮੇਰਾ, ਬੀੜ ਰਾਊਕੇ। ਐਂਡ ਸਾਡਾ ਕੋਈ ਨਹੀਂ ਜੀ ਇੱਥੇ, ਤੁਸੀਂ ਲੋਕ ਹੋ। ਤੁਸੀਂ ਬਾਂਹ ਫੜੀ ਸੀ ਨੌ ਮਹੀਨੇ ਪਹਿਲਾਂ ਮੇਰੀ, ਤੁਹਾਡੇ ਨਾਲ ਗੱਲ ਹੋਈ ਸੀ।
ਇੰਟਰਵਿਊ ਕੀਤੀ ਸੀ ਆਪਾਂ ਨੇ ਤੁਹਾਡੀ।
ਹਾਂ, ਮੈਂ ਪੱਥਰ ਲਾਇਆ ਇੱਥੇ ਪਹਿਲਾਂ ਲਾਇਆ ਸੀ।
ਹੂੰ
ਮੈਂ ਕਿਹਾ ਸੀ ਵੀ ਬਣਾਵਾਂਗੇ, ਹੁਣ ਪੱਥਰ ਲਾਵਾਂਗੇ ਬਾਈ ਨੂੰ ਬਣਾ ਕੇ। ਇੱਕ ਇੱਕ ਤਾਂ ਉਹ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਪੱਟ ਕੇ ਲਗਾਏ ਸੀ, ਮੈਂ ਨਾਂ ਲੈਣ ਤੋਂ ਕੋਈ ਗੁਰੇਜ਼ ਨਹੀਂ, ਜ਼ਿੰਦਗੀ ਛੋਟੀ ਜਿਹੀ ਹੈ, ਸੱਚ ਬੋਲਣਾ ਜ਼ਰੂਰੀ ਹੈ। ਉਹ ਇਨਸਾਨ ਅਨੰਦਪੁਰ ਸਾਹਿਬ ਜਾਂ ਰੋਪੜ ਤੋਂ ਇਲੈਕਸ਼ਨ ਲੜਦਾ ਸੀ।
ਹੂੰ
ਫਿਰ ਅਕਾਲ ਪੁਰਖ ਨੇ ਉਹਨੂੰ ਪੰਜਾਬ ਦਾ ਸੀ ਐਮ ਬਣਾਇਆ ਸੀ, ਮੁੱਖ ਮੰਤਰੀ ਬਣਾਤਾ ਇਸ ਪਵਿੱਤਰ ਧਰਤੀ ਨੇ।
ਜੀ।
ਇੱਥੇ ਬਸ ਨਹੀਂ, ਫਿਰ ਉਹਨੂੰ ਇੰਡੀਆ ਦਾ ਹੋਮ ਮਿਨਿਸਟਰ ਬਣਾਤਾ ਸੀ, ਗ੍ਰਹਿ ਮੰਤਰੀ ਵੀ ਰਿਹਾ ਸੀ ਉਹ।
ਹੂੰ
ਤੇ ਇੱਥੇ ਹੀ ਬਸ ਨਹੀਂ, ਇੰਡੀਆ ਦਾ ਟੌਪ ਦਾ ਅਹੁਦਾ ਦੇਤਾ ਸੀ ਇਸ ਪਵਿੱਤਰ ਧਰਤੀ ਨੇ, ਰਾਸ਼ਟਰਪਤੀ ਬਣਾਤਾ ਸੀ।
ਹੂੰ
ਮੈਂ ਕੋਈ ਉਹਨਾਂ ਦੀ ਡਿਸਰਿਸਪੈਕਟ ਨਹੀਂ ਕਰਦਾ, ਮੈਂ ਸਭ ਦਾ ਸਤਿਕਾਰ ਕਰਦਾ ਨਾ। I am not criticizing even, ਮੈਂ ਉਹਨੂੰ ਕ੍ਰਿਟੀਸਾਈਜ਼ ਨਹੀਂ ਕਰ ਰਿਹਾ, ਪਰ ਮੈਨੂੰ ਦੁੱਖ ਹੈ ਗੁਰੂ ਸਾਹਿਬ ਸਾਡੇ ਤੇ ਸਾਰਾ ਪਰਿਵਾਰ ਵਾਰ ਗਏ ਤੇ ਉਹ ਇੱਕ ਹਸਪਤਾਲ ਨੂੰ ਪੱਟ ਕੇ ਇੱਥੋਂ ਲੈ ਗਏ। ਬਿਆਲੀ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਚਲੇ ਗਏ। ਬਿਆਲੀ ਸਾਲ ਦੀ ਉਮਰ 'ਚ ਸਤਾਰਾਂ ਸੌ ਅੱਠ ਦੇ ਵਿੱਚ ਉਹ ਚਲੇ ਗਏ ਸੀ ਇਸ ਦੁਨੀਆ 'ਚ।
ਜੀ।
ਸਤਾਰਾਂ ਸੌ ਅੱਠ ਤੋਂ ਲੈ ਕੇ ਅਸੀਂ ਸੁੱਤੇ ਹੀ ਰਹੇ ਹੁਣ ਤੱਕ।
ਹੂੰ ਦੋ ਹਜ਼ਾਰ ਪੱਚੀ ਤੱਕ ਜੀ।
ਪੁੱਛਦਾ ਲੀਡਰੋ, ਹਾਂ, ਸੁੱਤੇ ਹੀ ਰਹੇ। ਉਸ ਪਵਿੱਤਰ ਧਰਤੀ ਨੇ ਤਿਲਕ ਜੰਜੂ ਦੇ ਰਾਖੇ ਬਾਪ ਨੂੰ ਖੁਦ ਤੋਰਿਆ ਸੀਗਾ ਤੇ ਅਸੀਂ ਧਰਮਾਂ ਦੇ ਨਾਂ ਤੇ ਲੜਨਾ ਸ਼ੁਰੂ ਕਰਤਾ। ਉਹਨੇ ਤਾਂ ਬਾਪ ਨੂੰ ਸੀਸ ਕਟਾਉਣ ਲਈ ਤੋਰਤਾ। ਕਿਹਦੇ ਲਈ? ਹਿੰਦੂ ਧਰਮ ਲਈ। ਤੇ ਤੁਸੀਂ ਹਿੰਦੂਆਂ ਨੂੰ ਗਾਲਾਂ ਕੱਢੀ ਜਾਂਦੇ ਹੋ ਨਾ, ਫਿਰ ਤਾਂ ਗੁਰੂ ਸਾਹਿਬ ਦੀ ਆਈਡੀਓਲੋਜੀ ਗਲਤ ਹੋ ਜਾਏਗੀ।
ਇੱਕ ਸਾਡੇ ਗੁਰੂ ਸਾਹਿਬ ਨੇ ਸੀਸ ਕਟਾਇਆ ਉਹਨਾਂ ਲਈ, ਅਸੀਂ ਗਲਤ ਬੋਲ ਗਏ ਤਾਂ ਫਿਰ ਤਾਂ ਗਲਤ ਹੈ, ਮਾਫ ਕਰਨਾ ਦੋਸਤੋ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ।
ਹੂੰ
ਇੱਕ ਤਾਂ ਉਹ, ਦੂਸਰੀ ਗੱਲ ਇਹ ਇੰਨੀ ਗੁਰੂ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਗੱਲ ਕਰਦੇ ਹਾਂ, ਮੋਦੀ ਜੀ ਨੇ ਬਾਲ ਦਿਵਸ, ਵੀਰ ਬਾਲ ਦਿਵਸ 'ਤੇ ਕੀਤਾ, ਇੱਕ ਸੌ ਬਾਈ ਕੰਟਰੀਆਂ ਦੀਆਂ ਐਮਬੈਸੀਆਂ 'ਚ ਮਨਾਇਆ ਗਿਆ ਅਤੇ ਇੰਗਲੈਂਡ ਦੀ ਐਮਬੈਸੀ 'ਚ ਮੈਨੂੰ ਸੱਦਿਆ ਗਿਆ। ਮੈਂ ਕਿਹਾ ਯਾਰ ਹਾਈ ਕਮਿਸ਼ਨਰ ਮੈਨੂੰ ਕਾਲ ਕਰ ਰਿਹਾ ਕਿਉਂ ਕਿਉਂ ਐਡੇ ਬਹਾਦਰ ਸੀ ਸਾਹਿਬਜ਼ਾਦੇ, ਹੈ ਨਾ, ਸੱਤ ਤੇ ਨੌ ਸਾਲ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਸ਼ਹੀਦ ਹੋਏ, ਐਂਡ ਸਾਡੇ 'ਤੇ ਸਾਰਾ ਕੁਝ ਵਾਰ ਗਏ ਯਾਰ, ਅਤੇ ਅਸੀਂ ਕੀ ਖੱਟ ਲਏ ਹਾਂ, ਅਸੀਂ ਆਪਸ ਵਿੱਚ ਲੜੀ ਜਾਂਦੇ ਹਾਂ।
ਹੂੰ ਜੀ
ਮੈਂ ਹਰ ਇੰਟਰਵਿਊ 'ਚ ਕਹਿੰਦਾ ਸ਼ੂਗਰ is very bad, ਖੰਡ ਖਾਣੀ ਬਹੁਤ ਮਾੜੀ ਹੈ, ਸ਼ੂਗਰ ਹੋ ਜਾਂਦੀ ਹੈ, ਕਈਆਂ ਨੂੰ ਹੋਈ ਵੀ ਹੈ ਸ਼ੂਗਰ, ਉਹ ਡਾਕਟਰ ਕਹਿੰਦੇ ਖੰਡ ਨਾ ਖਾਓ। ਹਾਂ, ਮੈਂ ਵੀ ਕਹਿੰਦਾ ਸ਼ੂਗਰ ਘੱਟ ਵਰਤੋ, ਕੈਂਸਰ ਸੈੱਲ ਦੀ ਖੁਰਾਕ ਵੀ ਖੰਡ ਹੈ। ਪਰ ਦੋਸਤੋ ਖੰਡ ਖਾਣੀ ਨਹੀਂ, ਖੰਡ ਜੀਭ 'ਤੇ ਲਾਉਣੀ ਹੈ, ਮਿੱਠਾ ਬੋਲਣਾ, ਖੰਡ ਖਾਣੀ ਨਹੀਂ, ਇਹਨੂੰ ਜੀਭ 'ਤੇ ਲਾਓ, ਜੀਭ 'ਤੇ ਲਾਈਆਂ ਮਿਰਚਾਂ।
ਅੱਛਾ ਜੀ। ਹੂੰ ਹੂੰ
ਗੁਰੂ ਸਾਹਿਬ ਨੇ ਕਿਹਾ ਸੀ ਮਿੱਠਾ ਬੋਲ, ਸਭ ਨੂੰ ਪਿਆਰ ਕਰ।
ਜੀ।
ਜੋ ਵੀਰ ਜੀ ਨੇ ਸਵਾਲ ਸੀ ਵੀ ਤੁਹਾਡਾ, ਇਹ ਸਭ ਦਾ ਸਾਂਝਾ ਹਸਪਤਾਲ ਹੈ। ਐਂਡ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਨੂੰ ਲਵ ਮਿੰਨਤ ਕਰਦਾ, ਮੇਰਾ ਸੀਸ ਤੁਹਾਡੇ ਚਰਨਾਂ 'ਚ, ਬਾਈ ਤਰੀਕ ਨੂੰ ਆ ਜਾਇਓ, ਮੈਂ ਇਹੀ ਸੱਦਾ ਦਊਂਗਾ ਸਭ ਨੂੰ।
ਇੱਕ ਗੱਲ ਡਾਕਟਰ ਸਾਹਿਬ ਆਉਂਦੀ ਹੈ ਕਈ ਵਾਰੀ ਅਸੀਂ ਸੁਣਨ 'ਚ ਵੀ ਮਿਲਦੀ ਹੈ ਵੀ ਕਹਿੰਦੇ ਹੈ ਕਿ ਡਾਕਟਰ ਸਾਹਿਬ ਸ਼ਾਇਦ ਕਿਸੇ ਵਿਸ਼ੇਸ਼ ਪਾਰਟੀ ਦੇ ਨਾਲ ਜੁੜੇ ਹੋਏ ਹੈ ਔਰ ਵਿਸ਼ੇਸ਼ ਵਿਅਕਤੀਆਂ ਦੇ ਨਾਲ, ਵਿਸ਼ੇਸ਼ ਪਰਿਵਾਰ ਨਾਲ। ਕੀ ਕਹਿੰਦੇ ਤੁਸੀਂ ਇਸ ਬਾਰੇ?
ਹਾਂ ਵੀਰ ਜੀ, ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਮੈਂ ਮੇਰਾ ਅਕਾਲੀ ਪਰਿਵਾਰ ਜਨਮ ਹੋਇਆ ਸੀਗਾ। ਉਦੋਂ ਅਕਾਲੀ ਬੜੇ ਵਧੀਆ ਹੁੰਦੇ ਸੀ, ਓਨੈਸਟ ਸੀਗੇ, ਰੇਤਾ ਰੇਤਾ ਵੇਚਣ ਵਾਲੇ ਨਹੀਂ ਸੀ। ਲਓ ਆਹ ਵੀ ਕਹਿ ਦੇਣਾ ਨਾਲ, ਹੂੰ ਸਟੋਨ ਕ੍ਰੈਸ਼ਰਾਂ ਦੇ ਸੌਦੇ ਨਹੀਂ ਹੁੰਦੇ ਸੀ ਉਦੋਂ, ਇਸ ਤਰ੍ਹਾਂ ਦੇ ਨਹੀਂ ਸੀ ਕੰਮ, ਬੜੇ ਸਿੰਪਲ ਬੰਦੇ ਸੀ ਉਸ ਵੇਲੇ।
ਹੂੰ ਜੀ।
ਐਂਡ ਮੈਂ ਆਮ ਟਾਕਿੰਗ ਅਬਾਊਟ eighty five.
ਹੂੰ
ਜਦੋਂ ਮੈਂ ਇਸ ਪਵਿੱਤਰ ਧਰਤੀ 'ਤੇ ਆਇਆ ਸੀ ਅਤੇ ਮੇਰੀ ਇੱਕ ਸੋਚ ਸੀ ਕਿ ਮੈਂ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਪੈਦਲ ਚੱਲ ਕੇ ਗਿਆ ਸੀਗਾ, ਉਹ ਸਾਢੇ ਨੜਿਨਵੇਂ ਕਿਲੋਮੀਟਰ ਹੈ।
ਹੂੰ
ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦੇ ਕਿਵੇਂ ਲੈ ਕੇ ਗਈ ਸੀ, ਮੈਂ ਉਹ ਦੁੱਖ ਮਹਿਸੂਸ ਕਰਨਾ ਚਾਹੁੰਦਾ ਸੀ।
ਜੀ।
ਅਤੇ ਮੈਂ ਵੀਹ ਦਸੰਬਰ ਨੂੰ ਚੱਲਿਆ, ਵੀਹ ਦਸੰਬਰ ਨੂੰ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ ਅਨੰਦਪੁਰ ਸਾਹਿਬ।
ਹੂੰ
ਅਤੇ ਮੇਰੇ ਨਾਲ ਇੱਕ ਡਾਕਟਰ ਕੁੜੀ ਸੀ ਐਂਡ ਹਿੰਦੂ ਪਰਿਵਾਰ ਦੀ ਲੜਕੀ ਸੀ ਡਾਕਟਰ, ਨਾਲ ਚੱਲ ਪਈ, ਰਸਤੇ 'ਚ ਕਾਫਲਾ ਬਹੁਤ ਵੱਡਾ। ਮੈਂ ਕਿਹਾ ਡਾਕਟਰ ਸਾਹਿਬ ਇੱਥੇ ਕੋਈ ਹਸਪਤਾਲ ਨਹੀਂ? ਜਦੋਂ ਅਸੀਂ ਅਨੰਦਪੁਰ ਸਾਹਿਬ ਤੋਂ ਚੱਲੇ ਹੈ ਨਾ, ਭਰਤਗੜ੍ਹ ਵਿੱਚ ਦੀ। ਕਹਿੰਦੀ ਨਹੀਂ ਇੱਥੇ ਹਸਪਤਾਲ ਸਰ ਕੋਈ ਨਹੀਂ। ਮੈਂ ਕਿਹਾ ਯਾਰ ਬਣਨਾ ਚਾਹੀਦਾ, ਸ਼ਾਇਦ ਗੁਰੂ ਸਾਹਿਬ ਨੇ ਸੁਣ ਲਈ। ਦੋ ਵਜੇ ਚੱਲੇ ਸੀਗੇ ਅਨੰਦਪੁਰ ਸਾਹਿਬ ਛੱਡ ਕੇ, ਜਦੋਂ ਕਿਲ੍ਹਾ ਛਡਾ ਛੱਡਿਆ ਸੀਗਾ ਮੁਗਲਾਂ ਨੇ ਝੂਠੀਆਂ ਸੌਹਾਂ ਖਾ ਕੇ।
ਜੀ, ਹੂੰ
ਅਸੀਂ ਤੁਰੇ ਜਾਂਦੇ ਸੀ, ਰਸਤੇ 'ਚ ਧੁੰਦ ਪਈ ਵੀ, ਠੰਡ, ਆਹ ਗੱਲਾਂ ਕਰਦੇ, ਪੈਂਡਾ ਸੀਗਾ ਉਹ, ਸ਼ਾਇਦ ਅਕਾਲ ਪੁਰਖ ਨੇ ਪੂਰੀ ਕਰ ਦਿੱਤੀ ਗੱਲ।
ਜੀ।
ਫਿਰ ਮੈਂ ਇੱਥੇ ਜਦੋਂ ਆਇਆ, ਸਾਡਾ ਕੋਈ ਨਹੀਂ ਇੱਥੇ ਇੰਡੀਆ ਦੇ ਵਿੱਚ ਹੀ ਕੋਈ ਨਹੀਂ, ਪਰਿਵਾਰ ਦੇ ਕੋਈ ਮੈਂਬਰ ਨਹੀਂ ਗਾ। ਮੇਰੇ ਦਾਦਾ ਜੀ ਵੀ ਇਕੱਲੇ ਸੀ, ਬਾਪੂ ਜੀ ਇਕੱਲੇ ਸੀਗੇ, ਉਹ ਸਾਰੇ ਦਾਦਾ ਜੀ ਚਲੇ ਗਏ, ਬਾਪੂ ਜੀ, ਮਾਂ ਕੈਂਸਰ ਨਾਲ ਮਰ ਗਈ ਸੀ। ਮੇਰੇ ਫਾਦਰ ਕੈਨੇਡਾ 'ਚ ਰਹਿੰਦੇ, ਮੈਂ ਅਤੇ ਮੇਰੀ ਵਾਈਫ ਦੋ ਬੇਟੇ ਇੰਗਲੈਂਡ 'ਚ ਰਹਿੰਦੇ ਹਾਂ।
ਹੂੰ
ਮੈਂ ਇਸ ਧਰਤੀ ਨੂੰ ਜਦੋਂ ਤੁਰਿਆ ਤੇ ਲਾਲਪੁਰਾ ਪਰਿਵਾਰ ਜੀ ਨੇ ਕੈਂਪ ਬੁੱਕ ਕਰਵਾਇਆ ਸਾਡੇ ਆਫਿਸ ਦੇ ਥਰੂ ਲੰਡਨ ਦੇ, ਮੈਨੂੰ ਜਾਣਦੇ ਨਹੀਂ ਸੀਗੇ ਤੇ ਮੈਂ ਕੁਦਰਤੀ ਆਇਆ ਸੀ, ਮੈਂ ਕੈਂਪ ਤੇ ਆ ਗਿਆ ਤੇ ਮੇਰੀ ਉਹਨਾਂ ਨਾਲ ਇੰਟਰੋਡਕਸ਼ਨ ਹੋ ਗਈ, ਮੈਨੂੰ ਘਰ ਲਗਾਏ, ਬੜਾ ਪਿਆਰ ਦਿੱਤਾ।
ਜੀ। ਹੂੰ
ਸਾਧ ਸੰਗਤ ਜੀ, ਹਸਪਤਾਲ ਦੀ ਤਾਂ ਗੱਲ ਛੱਡੋ, ਇਸ ਪਵਿੱਤਰ ਧਰਤੀ ਨੇ ਮੇਰੀ ਮਾਂ ਮਰ ਗਈ ਸੀ ਕੈਂਸਰ ਨਾਲ, ਮੈਨੂੰ ਮਾਂ ਦਿੱਤੀ।
ਹੂੰ
ਹੁਣ ਮੈਂ ਉਹਨਾਂ ਕੋਲ ਹੀ ਸਟੇ ਕਰਦਾ, ਹਾਂ ਹਾਂ, ਮੈਂ ਮੈਨੂੰ ਮਾਂ ਮਿਲ ਗਈ, ਇੱਕ ਬਾਪ, ਠੀਕ ਹੈ।
ਲਾਲਪੁਰਾ ਸਾਹਿਬ ਕੋਲ ਜੀ।
ਤੇ ਮੈਨੂੰ ਘੂਰ ਵੀ ਦਿੰਦੇ ਆ ਵੀ ਬੇਟਾ ਤੂੰ ਮਨੁੱਖਤਾ ਦੀ ਸੇਵਾ ਤੇ ਰਹਿਣਾ, ਤੂੰ ਰਾਜਨੀਤਿਕ ਝੰਜਟ 'ਚ ਨਹੀਂ ਵੜਨਾ।
ਹੂੰ
ਨਾ ਹੀ ਮੈਂ ਵੜੂੰਗਾ ਕਦੇ, ਨਾ ਹੀ ਕਿਸੇ ਨੂੰ ਵੋਟ ਨੂੰ ਕਹੂੰਗਾ। ਮੈਂ ਔਨ ਰੈਕੋਰਡ ਕਹਿ ਰਿਹਾ, ਇਸ ਪਵਿੱਤਰ ਧਰਤੀ ਤੇ ਬੈਠ ਕੇ ਕਹਿ ਰਿਹਾ, ਮੇਰੀ ਪਾਰਟੀ ਕੋਈ ਨਹੀਂ, ਮੇਰੀ ਪਾਰਟੀ ਭਾਈ ਕਨ੍ਹਈਆ ਜੀ ਦੀ ਹੈ, ਮਨੁੱਖਤਾ ਦੀ ਸੇਵਾ ਦੀ ਹੈ।
ਹੂੰ ਜੀ। ਹੂੰ
ਇੱਥੇ ਕੀ ਮੈਂ ਮੋੜ ਦੂੰ ਅਕਾਲੀਆਂ ਨੂੰ ਵੀ ਤੁਹਾਡਾ ਇਲਾਜ ਨਹੀਂ ਕਰਨਾ, ਕਾਂਗਰਸ ਵਾਲਿਆਂ ਨੂੰ, ਆਪ ਵਾਲਿਆਂ ਨੂੰ?
ਹੂੰ ਵੱਡੀ ਗੱਲ ਹੈ, ਸਭ ਦਾ ਹੀ ਜੀ ਆਇਆਂ ਨੂੰ।
ਜੀ ਆਇਆਂ ਨੂੰ, ਸਭ ਨੂੰ ਜੀ ਆਇਆਂ ਕਹਿੰਦਾ, ਸਭ ਨੂੰ ਜੀ ਆਇਆਂ ਨੂੰ, ਸਭ ਰਾਜੀ ਜਾਣ ਜੀ ਇੱਥੋਂ।
ਹੂੰ
ਸਮਾਂ ਉਹ ਮੈਨੂੰ ਮਿਲਣ ਆਣ ਕੇ ਵੀ ਕੁਲਵੰਤ ਸਿੰਘ ਤੂੰ ਇਸ ਧਰਤੀ ਦੇ ਉੱਤੇ ਮੈਂ ਮਿਨਿਸਟਰ ਬਣਿਆ ਸੀ, ਮੰਨ ਲਓ ਚੀਮਾ ਸਾਹਿਬ ਹੈ, ਹੁਣ ਵਾਲੇ ਐਮ ਐਲ ਏ ਸਾਹਿਬ ਹੈ, ਸਭ ਮੈਨੂੰ ਵੀ ਜੀ ਕੋਈ ਕੰਪਲੇਂਟ, ਮੈਨੂੰ ਹਰ ਬੰਦਾ ਪਿਆਰ ਕਰ ਰਿਹਾ, ਮੈਨੂੰ ਕੋਈ ਕੰਪਲੇਂਟ ਨਹੀਂ,
ਹੂੰ ਹੂੰ ਕੋਈ ਸ਼ਿਕਾਇਤ ਨਹੀਂ ਹੈ।
ਕੋਈ ਸ਼ਿਕਾਇਤ ਨਹੀਂ ਲਾਈਫ ਦੇ ਉੱਤੋਂ, ਐਂਡ ਬਹੁਤ ਖੁਸ਼ ਜਾ ਰਿਹਾ।
ਹੂੰ
ਅਤੇ ਮੈਂ ਬਾਈ ਜੀ ਇੰਨਾ ਕਰੋੜਾਂ ਰੁਪਇਆ ਕੋਈ ਲਾਉਂਦਾ, ਸਾਨੂੰ ਰਿਟਰਨ ਕੀ ਆਉਣੀ ਹੈ ਇਹਦੀ?
ਹੂੰ
ਜ਼ੀਰੋ।
ਡਾਕਟਰ ਸਾਹਿਬ, ਇਹ ਹਸਪੀਟਲ ਤੁਸੀਂ ਸਟੇਟ ਆਫ the art ਬਣਾਇਆ, ਥੋੜ੍ਹੀ ਫੈਸਿਲਿਟੀਜ਼ ਦੀ ਗੱਲ ਕਰਾਂਗੇ ਆਪਾਂ। ਮੈਂ ਚਾਹੁੰਦਾ ਕਿ ਕਿਸ ਤਰ੍ਹਾਂ ਚੱਲੇਗਾ, ਕਿਉਂਕਿ ਚੈਰੀਟੇਬਲ ਹੈ ਤਾਂ ਚੈਰੀਟੇਬਲ, ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪੀਟਲ, ਕਈ ਵਾਰੀ ਚੈਰੀਟੇਬਲ ਹਸਪੀਟਲਸ ਦੇ ਵਿੱਚ ਵੀ ਬੜੀ ਕਾਸਟ ਜਿਹੜਾ ਹੋ ਜਾਂਦਾ।
ਬਹੁਤ ਬਹੁਤ ਹਾਈ ਹੋ ਜਾਂਦਾ
ਇਹਨੂੰ ਕਾਸਟ ਇਫੈਕਟਿਵ ਕਿੱਦਾਂ ਬਣਾਓਗੇ, ਕਿੱਦਾਂ ਵਰਕ ਕਰੇਗਾ, ਕੀ ਕੀ ਫੈਸਿਲਿਟੀਜ਼ ਹੋਣਗੀਆਂ
ਵੀ ਜੀ। ਅਸੀਂ ਨਾ ਆਲਰੇਡੀ ਸਾਰੀ ਸਾਡੀ ਅਸੀਂ ਲਿਸਟ ਲਾ ਦੇਣੀ ਆ ਵੀ ਅਸੀਂ ਕੀ ਚਾਰਜ ਕਰਨਾ, ਤੇ ਲਿਸਟ ਤੋਂ ਬਿਨਾਂ ਉਹ ਵੀ ਇਹਦੇ ਬਿੱਲ ਬੱਤੀਆਂ ਪੂਰੇ ਹੁੰਦੇ ਰਹਿਣ, ਉਹ ਵੀ ਮੈਂ ਬਿੱਲ ਬੱਤੀਆਂ ਵੀ ਘਟਾ ਦਿੱਤੇ, ਸੋਲਰ ਸਿਸਟਮ ਲਵਾਤਾ, ਬਿਜਲੀ ਦਾ ਬਿੱਲ ਸਭ ਤੋਂ ਵੱਡਾ ਹੁੰਦਾ, solar System ਕਰਾ ਦਿੱਤਾ, ਦੇਖੋ ਉੱਪਰ ਜਾ ਕੇ Done, ਠੀਕ ਆ।
ਜੀ? ਹੂੰ ਅੱਛਾ, ਸਾਰੇ hospital solar system. Oh, very well done. ਹੂੰ
ਇੱਕ ਤਾਂ ਉਹ ਖਰਚੇ ਕਵਰ ਹੋ ਜਾਣ, ਬਿੱਲ ਚੱਲਦਾ ਰਹੇ।
ਜੀ। ਹੂੰ
ਅੱਜ ਕੱਲ੍ਹ ਕੋਈ ਲਾਊਗਾ ਪੰਜਾਹ ਕਰੋੜ?
ਹੂੰ
ਉਹ ਕਹਿੰਦਾ ਮੈਨੂੰ ਇਹਦੀ ਕੀ ਰਿਟਰਨ ਹੈ? ਇਹਦੀ ਰਿਟਰਨ ਸਾਨੂੰ ਜ਼ੀਰੋ ਹੋਣੀ ਹੈ, Charitable rates ਹੋਣਗੇ, ਠੀਕ ਹੈ।
This is all charitable. ਹੂੰ
ਐਂਡ ਮੰਨ ਲਓ ਇੱਕ ਮੈਮੋਗ੍ਰਾਫੀ ਹੈ, ਕੋਈ ਪੰਜ ਹਜ਼ਾਰ ਚੰਡੀਗੜ੍ਹ 'ਚ ਲਈ ਜਾਂਦਾ, ਕੋਈ ਚਾਰ ਹਜ਼ਾਰ ਲਈ ਜਾਂਦਾ, ਅਸੀਂ ਉਹਦੇ ਦੇਖਣੇ ਸਾਡੇ ਖਰਚੇ ਕਵਰ ਹੋ ਜਾਣ, ਉਹਦੇ ਚੈਰੀਟੇਬਲ ਰੇਟਸ ਹੋਣਗੇ ਐਂਡ ਰੇਟ ਲਿਸਟ ਲੱਗੀ ਹੋਏਗੀ, ਠੀਕ ਹੈ।
ਜੀ। ਹੂੰ
ਨਾ ਤਾਂ ਕੁਲਵੰਤ ਸਿੰਘ ਦੇ ਬੱਚਿਆਂ ਨੂੰ ਉਹਦੇ ਪੈਸੇ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਹੈ। ਜਹਾਜ਼ ਮੇਰੇ ਫ੍ਰੀ ਹੈ, ਚਾਹ ਦੇ ਢਾਬੇ ਵਾਲਾ ਮੈਥੋਂ ਪੈਸੇ ਨਹੀਂ ਲੈਂਦਾ, ਤੇ ਜਿੰਨੇ ਕੁ ਮੇਰੇ ਕੋਲ ਅਪਾਰਟਮੈਂਟ ਹੈ ਉਨੀ ਕੁ ਮੇਰੀ ਜ਼ਿੰਦਗੀ ਹੈ ਨਹੀਂ ਗੀ, ਹੈ ਨਾ।
ਹੂੰ ਹੂੰ
I live a very practical life. ਮੈਂ ਕੀ ਕਰਨੇ ਆ ਪੈਸੇ?
And what about doctors, sir?
ਹਾਂ, ਕਰ ਲਏ ਹਾਏ proper.
ਇੱਥੇ ਜਿਹੜੇ ਡਾਕਟਰਸ ਹੈ, how many doctors will be working in?
ਅਸੀਂ ਪਹਿਲਾਂ ਮੇਲ ਫੀਮੇਲ ਡਾਕਟਰ, ਠੀਕ ਹੈ, ਨਰਸਿਸ, ਠੀਕ ਹੈ, ਐਂਡ ਉਹ ਅਸੀਂ ਕਰ ਲਈ ਇੰਟਰਵਿਊ ਲੈ ਰਹੇ ਹਾਂ ਉਹਨਾਂ ਦੀਆਂ, ਠੀਕ ਹੈ।
ਜੀ। ਹੂੰ ਹੂੰ
ਫਿਰ ਅਸੀਂ ਚਾਰ ਪੰਜ ਕੋਠੀਆਂ ਬਣਾਵਾਂਗੇ ਹੋਰ ਸਟਾਫ ਦੇ ਰਹਿਣ ਦੇ ਲਈ।
ਅੱਛਾ, ਅੰਦਰ ਇਨ ਹਾਊਸ।
ਹੁਣ ਸਾਡੇ ਕੋਲੇ ਸਾਡੇ ਕੋਲ ਇੱਕ ਸੌ ਪੱਚੀ ਬੈੱਡ ਹੈ ਜੀ, ਪੱਚੀ ਬੈੱਡ ਹੋ ਗਏ ਆਈਜ਼ ਦੇ, ਸੌ ਮਲਟੀ ਦੇ ਕੈਂਸਰ ਇੱਕ ਬਣੇਗਾ।
ਹੂੰ। ਜੀ।
ਅਸੀਂ ਮਤਲਬ ਕੈਂਸਰ ਹੋ ਗਿਆ, ਉਸ ਤੋਂ ਬਾਅਦ ਕੀਮੋ ਹੋ ਗਈ, ਉਹਨੂੰ ਬੈਕ ਟੂ ਨਾਰਮਲ ਲੈ ਕੇ ਆਉਣਾ, ਠੀਕ ਹੈ, ਉਹਨੂੰ ਫਿਜ਼ੀਓਥੈਰੇਪੀ ਵਾਰਡ ਹੋਏਗਾ।
ਹੂੰ। ਜੀ।
ਤੁਸੀਂ ਬੈਕ ਨੂੰ ਪ੍ਰੋਬਲਮ ਹੋ ਗਈ, ਉਹ ਮਾਂ ਡਿੱਗ ਪੈਂਦੀ ਹੈ ਕੈਂਸਰ ਨਾਲ, ਕੀਮੋ ਨਾਲ, ਉਹਨੂੰ ਖੜੀ ਕਰਾਂਗੇ, ਠੀਕ ਹੈ।
ਹੂੰ।
ਐਂਡ ਮੈਂ ਮਾਂ ਦੀ ਦੇਖ ਲੂੰਗੀ, ਟੁੱਟੀਆਂ ਚੱਪਲਾਂ, ਮੇਖ ਲੱਗੀ ਹੈ ਚੱਪਲ 'ਚ, ਖੰਘ ਆ ਰਹੀ ਹੈ, ਚੁੰਨੀ ਪਾਟੀ ਹੈ, ਮਾਂ ਇਹ ਫ੍ਰੀ ਹੈ, ਤੂੰ ਜਾ। ਉਹ ਮੈਂ ਮਾਂ ਦੇਖ ਲੈਣੀ ਹੈ ਮੈਂ।
ਟੋਟਲ। ਹੂੰ।
ਮੈਂ ਤੁਹਾਡੇ ਡਾਕਟਰ, ਇੱਕ ਡਾਕਟਰ, ਇੱਕ ਰੱਬ ਤਾਂ ਉੱਪਰ ਹੈ, ਇੱਕ ਰੱਬ ਧਰਤੀ ਤੇ ਹੈ ਜਿਹਨੂੰ ਡਾਕਟਰ ਕਹਿੰਦੇ ਆ, ਉਹ ਵੀ ਦੂਸਰਾ ਰੱਬ ਹੈ ਕਹਿੰਦੇ।
ਹੂੰ। ਬਿਲਕੁਲ।
ਕਈ ਵਾਰ ਦੂਸਰਾ ਰੱਬ ਲੁੱਟਣ ਲੱਗ ਜਾਂਦਾ ਮਰੀਜ਼ ਨੂੰ, ਹਾਂ, ਕੀ ਉਹਨੂੰ ਦਿਸਦਾ ਨਹੀਂ ਹੁੰਦਾ ਵੀ ਮਾਂ ਦੇ ਖੰਘ ਆ ਰਹੀ ਹੈ, ਪਾਟੀ ਚੁੰਨੀ ਹੈ, ਚੱਪਲਾਂ ਟੁੱਟੀਆਂ, ਨੰਗੇ ਪੈਰ ਹੈ।
ਗੜਬੜ ਕਰ ਜਾਂਦਾ।
ਮੈਂ ਮਰ ਜਾ ਜੇ ਮਾਂ ਤੋਂ ਇੱਕ ਰੁਪਇਆ ਵੀ ਲੈ ਜਾ।
ਇਹ ਹਸਪੀਟਲ 'ਚ ਸਭ ਕੁਝ ਹੋਏਗਾ।
ਹੋਏਗਾ।